ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਅੱਜ ਦੀ ਇਹ ਬਹੁਤ ਹੀ ਖਾਸ ਖਬਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 2024 ਸਮਾਪਤ ਹੋਣ ਵਾਲਾ ਤੇ ਅੱਜ ਉਹਦਾ ਆਖਰੀ ਦਿਨ ਹੈ ਤੇ ਅੱਜ ਆਖਰੀ ਦਿਨ ਦੇ ਉੱਤੇ ਤੁਹਾਡੇ ਲਈ ਲੈ ਕੇ ਆਏ ਅਸੀਂ ਬਹੁਤ ਹੀ ਵਧੀਆ ਇਹ ਖੁਸ਼ਖਬਰੀ, ਜਿਹਦੇ ਚ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਵਿਦਿਆਰਥੀ ਨੇ ਉਹਨਾਂ ਨੂੰ ਇੱਕ ਬਹੁਤ ਹੀ ਖੂਬਸੂਰਤ ਖਬਰ ਜਿਹੜੀ ਹੈ ਉਹ ਸੁਣਾਉਣ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਿਆਲ ਦੇ ਵਿੱਚ ਛੁੱਟੀਆਂ ਪੈਂਦੀਆਂ ਨੇ, ਵੱਡੇ ਦਿਨ ਕ੍ਰਿਸਮਸ ਦੇ ਉੱਤੇ ਜਿਹੜੀਆਂ ਨੇ ਠੰਡ ਨੂੰ ਲੈ ਕੇ ਜਿਹੜੀਆਂ ਛੁੱਟੀਆਂ ਪੈਂਦੀਆਂ ਨੇ, ਉਹ ਜਿਹੜੀਆਂ 25 ਤੋਂ ਲੈ ਕੇ 1 ਤਰੀਕ ਤੱਕ ਸੀ। 1 ਤਰੀਕ ਨੂੰ ਜਾਣੀ ਕਿ ਕੱਲ ਨਵੇਂ ਸਾਲ ਵਾਲੇ ਦਿਨ ਸਕੂਲ ਲੱਗ ਜਾਣੇ ਸੀ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਲਈ ਇੱਕ ਬਹੁਤ ਹੀ ਖੂਬਸੂਰਤ ਖਬਰ ਸਾਹਮਣੇ ਆਈ ਹੈ ਕਿ ਠੰਡ ਬਹੁਤ ਜ਼ਿਆਦਾ ਹੋ ਗਈ ਹੈ, ਮੀਂਹ ਪੈ ਗਿਆ ਤੇ ਠੰਡ ਪੈਣ ਦੇ ਨਾਲ, ਠੰਡ ਹੋਣ ਦੇ ਨਾਲ ਜਿਹੜਾ ਆ ਸਰਕਾਰ ਨੇ ਜਿਹੜੀਆਂ ਛੁੱਟੀਆਂ ਵਧਾ ਦਿੱਤੀਆਂ ਨੇ ਤੇ ਹੁਣ ਤੁਸੀਂ ਕੁਝ ਦਿਨ ਹੋਰ ਇੰਜੋਏ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ, ਆਪਣੀ ਫੈਮਿਲੀ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ। ਵਾਂਢੇ ਜਾਣਾ ਚਾਹੁੰਦੇ ਹੋ, ਨਾਨਕੇ ਜਾਣਾ ਚਾਹੁੰਦੇ ਹੋ ਜਾਂ ਭੂਆ ਕੋਲ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਬੜੇ ਹੀ ਆਰਾਮ ਦੇ ਨਾਲ ਜਾ ਸਕਦੇ ਹੋ, ਕਿਉਂਕਿ ਜਿਹੜੀਆਂ ਛੁੱਟੀਆਂ ਨੇ ਉਹ 7 ਤਰੀਕ ਤੱਕ, 7 ਜਨਵਰੀ ਤੱਕ ਵੱਧ ਚੁੱਕੀਆਂ ਨੇ। 7 ਜਨਵਰੀ ਤੋਂ ਜਿਹੜੇ ਨੇ ਸਕੂਲ ਲੱਗਣੇ ਸ਼ੁਰੂ ਹੋਣਗੇ। ਉਸ ਤੋਂ ਪਹਿਲਾਂ ਜਿਹੜੀਆਂ ਨੇ ਤੁਸੀਂ ਲਗਾਤਾਰ ਜਿਹੜੀਆਂ ਛੁੱਟੀਆਂ ਮਨਾ ਸਕਦੇ ਹੋ। 7 ਜਨਵਰੀ ਨੂੰ ਵੀ ਛੁੱਟੀ ਹੋਏਗੀ ਤੇ 8 ਜਨਵਰੀ ਵਾਲੇ ਦਿਨ ਤੁਸੀਂ ਸਕੂਲ ਜਾ ਸਕਦੇ ਹੋ। ਸਕੂਲ ਦੇ ਵਿੱਚ ਜਿਹੜੀਆਂ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਤੋਂ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਜਿਹੜੀਆਂ ਠੰਡ ਦੀਆਂ ਛੁੱਟੀਆਂ, ਸਿਆਲੀ ਛੁੱਟੀਆਂ ਹੁੰਦੀਆਂ ਨੇ, ਉਹ ਵਧਾ ਦਿੱਤੀਆਂ ਗਈਆਂ ਨੇ। ਜਿੱਥੇ ਕਿ ਪਹਿਲੀ ਤਰੀਕ ਨੂੰ 1 ਜਨਵਰੀ ਨੂੰ ਸਕੂਲ ਲੱਗਣੇ ਸੀ, ਉਹ ਸਕੂਲ ਹੁਣ ਤੁਹਾਡੇ ਜਿਹੜੇ ਲੱਗਣਗੇ ਉਹ ਲੱਗਣਗੇ 8 ਤਰੀਕ ਨੂੰ, ਯਾਨੀ ਕਿ 7 ਤਰੀਕ ਤੱਕ ਦੀਆਂ ਜਿਹੜੀਆਂ ਛੁੱਟੀਆਂ ਅਨਾਉਂਸ ਕਰ ਦਿੱਤੀਆਂ ਗਈਆਂ ਨੇ। ਸਿਆਲ ਦੀਆਂ ਛੁੱਟੀਆਂ ਜਿਹੜੀਆਂ ਨੇ ਉਹ ਠੰਡ ਨੂੰ ਵੇਖਦੇ ਹੋਏ ਸਰਕਾਰ ਨੇ ਵਧਾ ਦਿੱਤੀਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਤੁਹਾਨੂੰ ਇਹ ਖਬਰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਛੁੱਟੀਆਂ ਕਿਵੇਂ ਦੀਆਂ ਲੱਗਦੀਆਂ ਨੇ, ਇੰਜੋਏ ਕਰਿਓ ਤੇ ਬੱਚਿਆਂ ਨਾਲ ਸਾਂਝੀਆਂ ਜ਼ਰੂਰ ਕਰਿਓ। ਜਿਹੜੇ ਤੁਹਾਡੇ ਨਾਲ ਕਲਾਸ ਫੈਲੋ ਨੇ, ਪੜ੍ਹਦੇ ਨੇ, ਲਿਖਦੇ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਛੁੱਟੀਆਂ ਜਿਹੜੀਆਂ ਨੇ ਵੱਧ ਚੁੱਕੀਆਂ ਨੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।